ਸਿੱਧੂ ਸਾਹਿਬ ਦਾ ਨਾਂ ਨੂੰ ਤਾਂ ਮਿੰਟੂ ਜੀ ਪਾਈ ਬੈਠੇ ਸੂਚੀ 'ਚ ਕਾਂਗਰਸੀ।
ਛੱਬੀਵੇਂ ਨੰਬਰ ਤੇ, ਛੱਬੀ ਬਣ ਗਈ।
ਛੱਬੀ ਤਾਂ ਬਣ ਗਈ, ਪਰ ਗੱਲ ਇਹ ਹੈ ਨਾ ਵੀ ਹੁਣ ਸਿੱਧੂ ਸਾਹਿਬ ਆਉਂਦੇ ਆ ਕਿ ਨਹੀਂ ਆਉਂਦੇ ਆ, ਇਹ ਨਹੀਂ ਨਾ ਪਤਾ ਹੈਗਾ। ਸੌ ਪੰਜ ਕਦੋਂ ਕਲੀਅਰ ਹੋਊਗਾ?
ਹਾਂ, ਵਾਕਿਆ
ਸੰਸਾਰ ਨੂੰ ਕਲੀਅਰ ਕਰੋ।
ਇਹਨਾਂ ਨੇ ਉਹਨੂੰ ਸੂਚੀ 'ਚ ਪਾਇਆ, ਉਹਨੇ ਇਹਨਾਂ ਨੂੰ ਸੋਚੀ ਪਾਇਆ, ਸੋਚੀ ਪਾਇਆ ਕਿ ਕੀ ਬਣੂਗਾ।
ਸੋਚੀ ਪਾ ਦਿੱਤਾ।
ਦੇਖੋ, ਕੰਪੇਨ ਕਮੇਟੀ 'ਚ ਜਿਹੜਾ ਨਵਜੋਤ ਸਿੰਘ ਸਿੱਧੂ ਦਾ ਨਾਮ ਆਇਆ ਨਾ, ਉਹ ਬਸ ਤੇ ਬਸ ਮਤਲਬ ਕਿ ਇੱਕ ਫਾਰਮੈਲਿਟੀ ਆ।
ਉਹਨਾਂ ਨੇ ਸੋਚਿਆ ਨਹੀਂ ਨਹੀਂ ਪਾਉਂਦੇ ਫਿਰ ਵੀ ਮਰੇ ਆਂਗੇ, ਹੁਣ ਪਾ ਕੇ ਫਿਰ ਫਿਰ ਉਹ ਫਸ ਗਏ।
ਵੈਸੇ ਪਤਾ ਨਹੀਂ ਕਿਹੜੀ ਫਿਲਮ ਦਾ ਨਾ ਇੱਕ ਗੀਤ ਆ, ਬੜਾ ਕਮਾਲ ਦਾ ਗੀਤ ਹੈ, ਗਜ਼ਬ ਦਾ ਗੀਤ ਆ, ਨੱਬੇ ਦੀ ਦਹਾਕੇ ਦਹਾਕੇ ਦੀ ਮਿਊਜ਼ੀਕਲ ਫਿਲਮ ਸੀ ਕੋਈ, ਮੈਨੂੰ ਨਾਮ ਵਿਸਰਿਆ।
ਜੀ
ਅਬ ਤੇਰੇ ਬਿਨ ਜੀ ਲੈਂਗੇ ਹਮ, ਜ਼ਹਿਰ ਜ਼ਿੰਦਗੀ ਕਾ ਪੀ ਲੈਂਗੇ ਹਮ।
ਜੀ।
ਇਹ ਨਵਜੋਤ ਸਿੰਘ ਸਿੱਧੂ ਤੇ ਦੂਜੀ ਬਚੀ ਕਾਂਗਰਸ ਦੋਨੇ ਹੀ ਇੱਕ ਦੂਜੇ ਨੂੰ ਕਹਿ ਦਿੰਦੇ ਆ। ਉਹ ਕਹਿੰਦੇ ਵੀ ਇਹ ਠੀਕ ਹੀ ਆਈਪੀਐਲ 'ਚ ਕਮੈਂਟਰੀ ਕਰਦਾ ਰਵੇ ਤੇ ਠੀਕ ਆ, ਤੇ ਨਵਜੋਤ ਸਿੰਘ ਸਿੱਧੂ ਵੀ ਕਹਿੰਦਾ ਪਹਾੜ 'ਚ ਜਾਓ ਤੁਸੀਂ, ਮੈਂ ਇਕੱਲਾ ਹੀ ਚੰਗਾ। ਮਤਲਬ ਕਿ ਉਹ ਗੀਤ ਹੈ ਨਾ ਜਿਹੜਾ, ਉਹ ਇਹਨਾਂ ਦੋਨਾਂ ਧਿਰਾਂ ਤੇ ਢੁਕਦਾ ਆ। ਨਵਜੋਤ ਸਿੰਘ ਸਿੱਧੂ ਕਹਿੰਦਾ ਕਿ ਅਬ ਤੇਰੇ ਬਿਨ ਜੀ ਲੈਂਗੇ ਹਮ ਜ਼ਹਿਰ ਜ਼ਿੰਦਗੀ।
ਉਹ ਕਹਿੰਦੇ ਪਹਿਲਾ ਕੰਮ ਕਾਜ, ਫਿਰ ਦੂਜਾ ਆ ਗਿਆ ਘਰ ਪਰਿਵਾਰ, ਕਹਿੰਦੇ ਕਿ ਬਸ।
ਹਾਂਜੀ, ਤੇ ਦੂਜੇ ਪਾਸੇ ਇਹ ਵੀ ਕਹਿੰਦੇ ਵੀ ਬਸ ਤੂੰ ਟਲਿਆ ਹੀ ਰਹਿ, ਟਲ ਜਾ ਟਲ ਜਾ ਟਲ ਜਾ।
ਜੀ ਜੀ
ਤਾਂ ਗੱਲ ਇਹ ਆ ਕਿ ਨਵਜੋਤ ਸਿੰਘ ਸਿੱਧੂ ਛੱਬੀ ਤਰੀਕ ਤੱਕ ਫਾਈਨਲ ਆਈਪੀਐਲ ਦਾ, ਸਤਾਈ ਨੂੰ ਵਿਹਲਾ ਹੋਏਗਾ। ਕੀ ਕੰਪੇਨ ਕਰਨਾ? ਕੰਪੇਨ ਕਰੇਗਾ ਕਿਹਦੇ ਵਾਸਤੇ? ਰਾਜਾ ਵੜਿੰਗ ਵਾਸਤੇ ਜਾਂ ਸੁਖੀ ਰੰਧਾਵਾ ਵਾਸਤੇ? ਕੰਪੇਨ ਕਰਨਾ ਕਿਹਦੇ ਵਾਸਤੇ ਆ?
ਜੀ।
ਇਹ ਨਾ ਹੋਵੇ ਕਿ ਕਿਤੇ ਕੰਪੇਨ 'ਚ ਲੈ ਜਾਣਾ ਤੇ ਇਹਨਾਂ ਦੀ ਮੰਜੀ ਠੋਕ ਦੇਵੇ, ਉਹਦਾ ਪਤਾ ਵੀ ਕੋਈ ਨਹੀਂ ਨਵਜੋਤ ਸਿੰਘ ਸਿੱਧੂ, ਕੋਈ ਪਤਾ ਨਹੀਂ।
ਪੱਚੀ ਪਝੱਤਰ ਵੀਹ ਅੱਸੀ ਕਰਦਾ ਕਰਦਾ ਹੁਣ ਕੁਝ ਹੋਰ ਸਿੱਧੂ ਸਾਹਿਬ ਕੱਢ ਜਾਣਾ।
ਸੋ ਇਸ ਕਰਕੇ ਜੇ ਤਾਂ ਕੰਪੇਨ ਕੀਤੀ ਨਵਜੋਤ ਸਿੰਘ ਸਿੱਧੂ ਨੇ, ਮੈਨੂੰ ਲੱਗਦਾ ਕਿ ਗੁਰਜੀਤ ਔਜਲਾ ਨਾਲ ਮਤਲਬ ਕਿ ਹਰੇਕ ਕਾਂਗਰਸੀ ਦੇ ਤਾਲੁਕਾਤ ਅੱਛੇ ਆ। ਗੁਰਜੀਤ ਔਜਲਾ ਤੁਹਾਨੂੰ ਪਤਾ ਜਿਸ ਤਰ੍ਹਾਂ ਦਾ ਉਹਨਾਂ ਦਾ ਹੈ। ਅੰਮ੍ਰਿਤਸਰ ਦੇ ਵਿੱਚ ਜੇ ਉਹ ਅੱਜ ਮੁਕਾਬਲੇ 'ਚ ਨੇ ਜਾਂ ਕਹਿ ਲਓ ਕਿ ਜਿੱਤਣ ਦੀ ਸੰਭਾਵਨਾ ਰੱਖਦੇ, ਉਹਨਾਂ ਦਾ ਆਪਣਾ ਰਸੂਖ ਹੈ, ਰਸੂਖ ਹੈ। ਤਾਂ ਇੱਕ ਤਾਂ ਉਹ ਹੈ ਅੰਮ੍ਰਿਤਸਰ ਤੇ ਸਿੱਧੂ ਦਾ ਕਹਿ ਲਓ ਕਿ ਆਪਣਾ ਸ਼ਹਿਰ ਵੀ ਹੈ, ਤੇ ਜੱਦੀ ਸ਼ਹਿਰ ਪਟਿਆਲਾ, ਉੱਥੇ ਡਾਕਟਰ ਗਾਂਧੀ। ਮਤਲਬ ਕਿ ਦੋ ਸੀਟਾਂ ਤੇ ਤਾਂ ਦੋ ਕੁ ਦਿਨ ਲਾ ਸਕਦੇ, ਔਰ ਕਿੱਥੇ ਜਾਣਗੇ ਬਾਕੀ ਤੇ ਲੱਗਦਾ ਨਹੀਂ ਮੈਨੂੰ। ਸੋ ਇਸ ਕਰਕੇ ਨਵਜੋਤ ਸਿੰਘ ਸਿੱਧੂ ਦਾ ਮੁਸ਼ਕਲ ਹੈ ਪ੍ਰਚਾਰ, ਇਹ ਤਾਂ ਕਹਿੰਦੇ ਕਰਨਗੇ, ਪਰ ਨਵਜੋਤ ਸਿੰਘ ਸਿੱਧੂ ਨੇ ਇੱਕ ਹੋਰ ਫੋਟੋ ਪਾਈ ਹੈ, ਤੁਹਾਨੂੰ ਪਤਾ, ਰਜਿੰਦਰਾ ਹਸਪਤਾਲ ਦੀ।
ਕਿਹੜੀ? ਜੀ ਨਹੀਂ, ਮੈਨੂੰ ਨਹੀਂ ਪਤਾ ਉਹ ਕਿਹੜੀ ਫੋਟੋ।
ਰਜਿੰਦਰਾ ਹਸਪਤਾਲ ਦੀ ਇਹਨਾਂ ਨੇ ਕੱਲ ਸੂਚੀ 'ਚ ਨਾਮ ਪਾਇਆ, ਉਹਨੇ ਚੱਕ ਕੇ ਫੋਟੋ ਪਾਤੀ ਸਿੱਧੂ ਨੇ, ਮੈਡਮ ਸਿੱਧੂ ਦੇ ਨਾਲ।
ਅੱਛਾ ਜੀ ਜੀ
ਉਹ ਕਹਿੰਦੇ ਕਿ ਪਤਾ ਨਹੀਂ ਜਿਹੜੀ ਮੈਨਹਾਟਨ ਦੇ ਵਿੱਚ ਜਿਹੜੀ ਰੇਡੀਓ ਥੈਰੇਪੀ ਹੁੰਦੀ, ਰੇਡੀਓ ਥੈਰੇਪੀ ਹੁੰਦੀ ਹੈ ਨਾ, ਉਹਦੀ ਜਿਹੜੀ ਮੈਨਹਾਟਨ ਦੇ ਵਿੱਚ ਮਸ਼ੀਨ ਆ, ਉਹ ਇੱਥੇ ਆਮ ਆਦਮੀ ਵਾਸਤੇ ਮੁਫਤ ਮੁਹੱਈਆ ਹੋ ਗਈ।
ਜੀ,
ਆਮ ਆਦਮੀ, ਜਦੋਂ ਮੈਂ ਸ਼ਬਦ ਪੜ੍ਹਿਆ ਨਾ, ਇਹ ਕੀ ਹੈ ਯਾਰ, ਆਮ ਆਦਮੀ?
ਆਮ ਆਦਮੀ ਵਾਸਤੇ, ਹਾਂਜੀ, ਵੀ ਆਮ ਆਦਮੀ ਵਾਸਤੇ ਮੁਹੱਈਆ, ਵੀ ਉਧਰੋਂ ਉਹਨਾਂ ਨੇ ਨਾਂ ਪਾਇਆ, ਉਧਰੋਂ ਫੋਟੋ ਪਾਤੀ ਸਿੱਧੂ ਸਾਹਿਬ ਨੇ।
ਖੁਰਕ ਜੀ ਹੋਣ ਲੱਗੇ ਵੀ ਯਾਰ। ਜੀ
ਮੈਂ ਕਿਹਾ ਵੀ ਆਹ ਤੇ ਚੰਗਾ ਸਬੱਬ ਬਣਿਆ ਯਾਰ, ਤਗੜਾ ਹੀ ਸਬੱਬ ਬਣ ਗਿਆ। ਤਾਂ ਖੈਰ ਨਵਜੋਤ ਸਿੰਘ ਸਿੱਧੂ ਜੇ ਪ੍ਰਚਾਰ ਕਰਦੇ ਤਾਂ ਫਾਇਦਾ ਤਾਂ ਹੁੰਦਾ, ਖਾਸ ਤੌਰ ਤੇ ਇੱਕ ਦੋ ਸੀਟਾਂ ਤੇ ਤਾਂ ਬਹੁਤ ਵੱਡਾ ਫਾਇਦਾ ਜਾਂ ਕਹਿ ਲਓ ਕਿ ਥੋੜਾ ਫਾਇਦਾ ਹੋ ਸਕਦਾ ਸੀਗਾ, ਪਰ ਮੁਸ਼ਕਲ ਹੈ ਹੁਣ ਤਾਂ ਟਾਈਮ ਵੀ ਬਹੁਤ ਘੱਟ ਬਚੇਗਾ, ਬਹੁਤ ਘੱਟ ਬਚੇਗਾ। ਤੇ ਉਦੋਂ ਤੱਕ ਤੇ ਤੁਹਾਨੂੰ ਪਤਾ ਨਾ ਮੂਡ ਬਣ ਚੁੱਕਾ ਹੁੰਦਾ, ਉਸ ਮੂਡ ਨੂੰ ਫਿਰ ਤੋੜਨਾ ਬਹੁਤ ਔਖਾ ਕੰਮ ਹੋ ਜਾਂਦਾ।
ਜੀ ਜੀ।